ਪਿਆਰੇ ਦਰਸ਼ਕੋ, ਇੱਕ ਖਾਸ ਖਬਰ ਨੂੰ ਲੈ ਕੇ ਮੈਂ ਤੁਹਾਡੇ ਰੂਬਰੂ ਹੋਇਆ ਹਾਂ, ਕਿਉਂਕਿ ਖਬਰ ਲੋਕਾਂ ਦੇ ਲਈ ਹੈ। ਅੱਜ ਰੋਪੜ ਦੇ ਡਿਪਟੀ ਕਮਿਸ਼ਨਰ ਸ਼੍ਰੀਮਤੀ ਪ੍ਰੀਤੀ ਯਾਦਵ ਜੀ ਵੱਲੋਂ ਅੱਜ ਰੋਪੜ ਦੇ ਨਵੇਂ ਬਣ ਰਹੇ ਪੁਲ ਦੇ ਉੱਤੇ ਜਾ ਕੇ ਵਿਜ਼ਿਟ ਕੀਤੀ, ਦੌਰਾ ਕੀਤਾ ਅਤੇ ਸਭ ਨੂੰ ਪਤਾ ਹੈ ਕਿ ਇਹ ਪੁਲ ਕਾਫੀ ਲੰਬੇ ਸਮੇਂ ਤੋਂ ਬਣ ਰਿਹਾ, ਜਿਹਦੇ ਨਾਲ ਲੋਕ ਬੜੇ ਖੱਜਲ ਖੁਆਰ ਹੋਏ ਨੇ। ਸਾਡੇ ਡਿਪਟੀ ਕਮਿਸ਼ਨਰ ਵੱਲੋਂ ਕੰਪਨੀ ਦੇ ਅਧਿਕਾਰੀਆਂ ਅਤੇ ਵਿਭਾਗ ਦੇ ਕਰਮਚਾਰੀਆਂ ਨੂੰ ਮੌਕੇ ਤੇ ਬੁਲਾ ਕੇ ਇਸ ਦਾ ਕਾਰਨ ਦੱਸੋ ਨੋਟਿਸ ਲਿਆ ਗਿਆ ਕਿ ਤੁਸੀਂ ਇਸ ਪੁਲ ਨੂੰ ਬਣਾਉਣ ਦੇ ਵਿੱਚ ਇੰਨੀ ਦੇਰੀ ਕਿਉਂ ਲੱਗ ਰਹੀ ਹੈ ਅਤੇ ਇਸ ਨੂੰ ਦੇਰੀ ਹੋਣ ਦੇ ਕਾਰਨ ਇੱਕ ਜੁਰਮਾਨੇ ਦੇ ਤੌਰ ਤੇ 2 ਕਰੋੜ 91 ਲੱਖ ਰੁਪਏ ਦਾ ਜੁਰਮਾਨਾ ਵੀ ਲਾਉਣ ਦਾ ਜਿਹੜਾ ਐਲਾਨ ਕੀਤਾ ਗਿਆ ਤੇ ਜੇਕਰ 3 ਮਹੀਨੇ ਦਾ ਸਮਾਂ ਜਿਹੜਾ ਕੰਪਨੀ ਨੂੰ ਦੁਬਾਰੇ ਦਿੱਤਾ ਗਿਆ ਕਿ 3 ਮਹੀਨੇ ਦੇ ਅੰਦਰ ਅੰਦਰ ਇਸ ਪੁਲ ਨੂੰ ਦੁਬਾਰੇ ਬਣਾਇਆ ਜਾਵੇ। ਤੇ ਅਸੀਂ ਇਸ ਪੁਲ ਦੀ ਪਹਿਲਾਂ ਵੀ ਕਈ ਵਾਰੀ ਰਿਪੋਰਟ ਬਣਾ ਚੁੱਕੇ ਹਾਂ। ਲੋਕਾਂ ਨੇ ਹਲਕਾ ਵਿਧਾਇਕ ਤੋਂ ਵੀ ਕਈ ਵਾਰੀ ਮੰਗ ਕੀਤੀ ਸੀ ਕਿ ਇਸ ਪੁਲ ਦਾ ਕੰਮ ਇੰਨੀ ਧੀਮੀ ਗਤੀ ਦੇ ਨਾਲ ਕਿਉਂ ਚੱਲ ਰਿਹਾ ਹੈ। ਆਪਾਂ ਦੱਸ ਦੇਣਾ ਚਾਹਾਂਗੇ ਕਿ ਇਹ ਜਿਹੜੀ ਪੁਲ ਦਾ ਕੰਮ ਜਿਹੜਾ ਕਾਂਗਰਸ ਵੇਲੇ ਦੀ ਸਰਕਾਰ ਤੋਂ ਚਾਲੂ ਹੋਇਆ ਸੀਗਾ, ਲੇਕਿਨ ਅੱਜ ਦੂਜੀ ਜਿਹੜੀ ਸਾਡੇ ਆਮ ਆਦਮੀ ਪਾਰਟੀ ਦੀ ਸਰਕਾਰ ਨੂੰ ਚੱਲਦਿਆਂ ਵੀ 3 ਸਾਲ ਦਾ ਸਮਾਂ ਹੋ ਚੱਲਿਆ ਹੈ, ਪਰ ਲੇਕਿਨ ਪੁਲ ਬਿਲਕੁਲ ਜੂੰ ਦੀ ਚਾਲ ਜਿਹੜਾ ਬਣ ਰਿਹਾ, ਜਿਸ ਕਰਕੇ ਲੋਕਾਂ ਦੇ ਵਿੱਚ ਕਾਫੀ ਰੋਸ ਜਿਹੜਾ ਪਾਇਆ ਜਾ ਰਿਹਾ, ਕਿਉਂਕਿ ਰੋਪੜ ਦਾ ਜਿਹੜੀ ਅੱਜ ਕੱਲ੍ਹ ਜਿਸ ਵੇਲੇ ਜਿਹਨੂੰ ਰੂਪਨਗਰ ਕਹਿੰਦੇ ਸੀਗੇ ਆਪਾਂ, ਉਹ ਕਰੂਪ ਨਗਰ ਜਿਹੜਾ ਨਜ਼ਰ ਆਉਂਦਾ ਸੀਗਾ, ਕਿਉਂਕਿ ਜਿਹੜੀ ਨਹਿਰਾਂ ਜਦ ਰੋਪੜ ਦੇ ਵਿੱਚ ਐਂਟਰ ਕਰਨ ਵਾਸਤੇ ਆਮ ਲੋਕਾਂ ਨੂੰ ਕਾਫੀ ਖੱਜਲ ਖੁਆਰੀ ਦਾ ਜਿਹੜਾ ਸਾਹਮਣਾ ਕਰਨਾ ਪੈ ਰਿਹਾ ਸੀ। ਅਤੇ ਹੁਣ ਸ਼ਾਇਦ 3 ਮਹੀਨੇ ਦਾ ਸਮਾਂ ਜਿਹੜਾ ਇੱਕ ਨਿਸ਼ਚਿਤ ਕੀਤਾ ਗਿਆ ਤੇ ਡੀਸੀ ਸਾਹਿਬ ਵੱਲੋਂ ਕਿਹੜੀ ਕਿਹੜੀਆਂ ਗੱਲਾਂ ਅਹਿਮ ਹੋਰ ਕੀਤੀਆਂ ਗਈਆਂ, ਆਓ ਦੇਖਦੇ ਹਾਂ ਸਾਡੀ ਇਸ ਖਾਸ ਰਿਪੋਰਟ ਦੇ ਵਿੱਚ।
ਡਿਪਟੀ ਕਮਿਸ਼ਨਰ ਰੂਪਨਗਰ ਡਾਕਟਰ ਪ੍ਰੀਤੀ ਯਾਦਵ ਨੇ ਰੋਪੜ ਵਿਖੇ ਨਹਿਰੂ ਸਟੇਡੀਅਮ ਨੇੜੇ ਸਰਹਿੰਦ ਨਹਿਰ ਉੱਤੇ ਬਣਾਏ ਜਾ ਰਹੇ ਪੁਲ ਦਾ ਦੌਰਾ ਕਰਦਿਆਂ ਹੋਇਆਂ ਕਾਰਜਾਂ ਨੂੰ ਜਲਦ ਤੋਂ ਜਲਦ ਸਮੇਂ ਦੇ ਵਿੱਚ ਮੁਕੰਮਲ ਕਰਵਾਉਣ ਦੇ ਆਦੇਸ਼ ਦਿੱਤੇ ਨੇ ਤੇ ਪੁਲ ਦੀ ਉਸਾਰੀ ਦਾ ਨਿਰੀਖਣ ਕੀਤਾ ਹੈ। ਇਸ ਮੌਕੇ ਡਿਪਟੀ ਕਮਿਸ਼ਨਰ ਦੇ ਵੱਲੋਂ ਵਿਭਾਗ ਦੇ ਅਧਿਕਾਰੀਆਂ ਤੇ ਕੰਪਨੀ ਦੇ ਨੁਮਾਇੰਦਿਆਂ ਨੂੰ ਨਿਰਮਾਣ ਜਲਦ ਤੋਂ ਜਲਦ ਕਰਵਾਉਣ ਦੀ ਹਦਾਇਤ ਦਿੱਤੀ ਗਈ। ਇਸ ਮੌਕੇ ਉਹਨਾਂ ਦੱਸਿਆ ਕਿ ਰਾਸ਼ਟਰੀ ਰਾਜਮਾਰਗ ਦੇ ਵੱਲੋਂ ਪੁਲ ਬਣਾਉਣ ਦੇ ਵਿੱਚ ਦੇਰੀ ਕਾਰਨ ਜੁਰਮਾਨਾ ਲਗਾਉਣ ਦਾ ਨੋਟਿਸ ਜਾਰੀ ਕੀਤਾ ਜਾ ਚੁੱਕਿਆ ਹੈ। ਇਸ ਸੰਬੰਧੀ ਅੰਤਮ ਫੈਸਲਾ ਸੜਕ ਆਵਾਜਾਈ ਤੇ ਰੇਲ ਮਾਰਗ ਮੰਤਰਾਲੇ ਦੇ ਵੱਲੋਂ ਲਿਆ ਜਾਵੇਗਾ। ਤੇ ਹੁਣ ਤੱਕ M/S SP Singla Construction Private Limited ਨੂੰ ਕੀਤੀ ਗਈ ਅਦਾਇਗੀ ਦੇ ਵਿੱਚ 2 ਕਰੋੜ 91 ਲੱਖ 28,808 ਰੁਪਏ ਦੀ ਕਟੌਤੀ ਕੀਤੀ ਜਾ ਚੁੱਕੀ ਹੈ। ਤੇ ਕਾਰਜਕਾਰੀ ਇੰਜੀਨੀਅਰ ਸੰਦੀਪ ਕੁਮਾਰ ਨੇ ਪੁਲ ਸੰਬੰਧੀ ਜਾਣਕਾਰੀ ਦਿੰਦਿਆਂ ਦੱਸਿਆ ਕਿ 135 ਮੀਟਰ ਲੰਬੇ ਸਟੀਲ ਪੁਲ ਨੂੰ ਬਣਾਉਣ ਉੱਤੇ ਕੁੱਲ 52.77 ਕਰੋੜ ਰੁਪਏ ਦੀ ਲਾਗਤ ਆਵੇਗੀ, ਜਿਸ ਨੂੰ 3 ਮਹੀਨਿਆਂ ਦੇ ਵਿੱਚ ਆਵਾਜਾਈ ਦੇ ਲਈ ਖੋਲ੍ਹ ਦਿੱਤਾ ਜਾਵੇਗਾ। ਉਹਨਾਂ ਉਸਾਰੀ ਦੇ ਅਧੀਨ ਸਟੀਲ ਪੁਲ ਦੀ ਜਾਣਕਾਰੀ ਦਿੰਦਿਆਂ ਦੱਸਿਆ ਕਿ ਇਸ ਦੀ ਲੰਬਾਈ 135 ਮੀਟਰ ਹੈ, ਜਦਕਿ ਪ੍ਰੋਜੈਕਟ ਦੀ ਕੁੱਲ ਲੰਬਾਈ 285 ਮੀਟਰ ਹੈ, ਜੋ ਕਿ ਚਾਰ ਮਾਰਗੀ ਹੋਵੇਗਾ। ਇਸ ਉੱਪਰ 1.5 ਮੀਟਰ ਚੌੜਾ ਫੁੱਟਪਾਥ ਵੀ ਬਣਾਇਆ ਜਾ ਰਿਹਾ ਹੈ।
80 की होगी यहाँ पे, 55 की कैसे होगी? 80 mm की इंटरलॉकिंग में ये ठीक है आपकी। ये पूछ रही हूँ मैं, कितना स्पेस है 80 mm की है?
आपको तो मुझसे ज्यादा पता होना चाहिए।
जी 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 जी।
पहली चीज तो यहाँ पे 65 की लगाओगे कैसे? इंटरलॉकिंग का पर्पज ये होता है कि इंटरलॉकिंग होगी तो ही टिकेगी ना, चाहे कितनी सैंड भर लो आप।
नहीं नहीं, मैं डेप्थ, हाँ, मैं डेप्थ। हाँ जी, हाँ जी जी जी
सेम ही हाल उधर है। आप ही हो इंजीनियर हो, मैं तो नहीं हूँ, मुझे तो आप जवाब दे दो, मैं तो आपसे पूछ रही हूँ।
जी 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 जी। हाँ, मैं डेप्थ कह रहा था उसकी 80 mm। हाँ, मैं समझ गया, आप ये वाला गैप कह रहे हैं ज़्यादा है, कहीं कहीं पे कम है।
हाँ जी, ये कहीं पे भी नहीं रुकेगी आपकी लाइन पे, तो हैवी व्हीकल वाला जोन है। फायदा क्या होता है इंटरलॉकिंग लगाने का हमें?
डायरेक्टर साहब इन्होंने कोट किया आप कितना कम है?
नहीं, आप ही बता दो कितना होता है, कोई तो जवाब होगा इसका। 0.5 mm होता है। तभी इंटरलॉकिंग का पर्पज ही है, इंटरलॉकिंग होती क्या है?
1 mm से कम हो गई। कोई नहीं, हम रेक्टिफाई करवा जी
ये आप देख लीजिए, सभी हम लगा लगा के हर जगह छोड़े जाते हैं। इंटरलॉकिंग प्रॉपरली लॉक हो जाए तो कभी कहीं नहीं जाती इस तरीके की। तो कहीं भी रुकती है, तो मैं गाड़ी से ही देख के आ रही हूँ, पूरे रास्ते का सेम हाल है।
इसका मैं बिलिंग, इसकी बिलिंग
आप कहीं पे भी खड़े हो और एक निकाल के भी दे दो, मैं देख लेती हूँ 80 mm है भी या नहीं।
इसको रीटेंड करो एक बार। तो ये पड़ी
ये पड़ी है तो लग तो रही है, नहीं लग तो रही, लग तो रही है, वो तो दिख रहा है, पर तो आप ही बेहतर जानते हो, मैं क्या ही बोलूँ।
लेना पड़ी। 80। जी जी जी। नहीं, मैंने इसको कर रहा हूँ, मैं।
पूरे रास्ते।